ਚਬਰ ਛਤਰ ਤਖਤਾਂ ਦੇ ਮਾਲਕ, ਸਾਂਝੇ ਰਹਿਬਰ, ਸਭ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ, 10 ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜੋ ਗੁਰੂ ਦਰਬਾਰਾਂ ਅੰਦਰ ਪਹੁੰਚ ਕਰਕੇ ਸਤਿਗੁਰਾਂ ਦੇ ਦਰਸ਼ਨ ਕਰਕੇ ਸਤਸੰਗ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਪ ਜੀਆਂ ਨੇ ਗੁਰਬਾਣੀ ਦੇ ਜਾਪ ਸਰਵਣ ਕੀਤੇ ਆ। ਆਓ ਹੁਣ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਇਤਿਹਾਸ ਨੂੰ ਵਿਚਾਰਨਾ ਕਰੀਏ। ਆਪ ਜੀਆਂ ਨੇ ਕੱਲ੍ਹ ਦੇ ਦੀਵਾਨ ਅੰਦਰ ਵਿਚਾਰਿਆ, ਸਰਵਣ ਕੀਤਾ। ਜਦੋਂ ਗੁਰੂ ਨਾਨਕ ਪਾਤਸ਼ਾਹ ਇੱਕ ਨਗਰ ਵਿੱਚ ਪਹੁੰਚਦੇ ਆ, ਉੱਥੇ ਪੰਡਤ ਨਾਲ ਮਿਲਾਪ ਹੁੰਦਾ ਹੈ ਤੇ ਪੰਡਤ ਨੂੰ ਕਿਹੜੇ-ਕਿਹੜੇ ਤਰੀਕਿਆਂ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਸੁਧਾਰਨਾ ਚਾਹਿਆ, ਸਿੱਧੇ ਰਸਤੇ ਪਾਉਣਾ ਚਾਹਿਆ। ਆਪ ਜੀਆਂ ਨੇ ਕੱਲੀ-ਕੱਲੀ ਗੱਲ ਨੂੰ ਸਰਵਣ ਕੀਤਾ, ਸਾਂਝ ਪਾਈ ਗਈ ਸੀ ਗੁਰੂ ਪਿਆਰ ਵਾਲਿਓ, ਤੇ ਪੰਡਤ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆਣ ਡਿੱਗਾ ਵੀ ਹੁਣ ਪਖੰਡ ਵੀ ਨਹੀਂ ਕਰਨਾ, ਲੋਕਾਂ ਨੂੰ ਲੁੱਟਣਾ ਵੀ ਨਹੀਂ ਹੈ, ਮਾਇਆ ਵੱਲ ਵੀ ਧਿਆਨ ਨਹੀਂ ਲੈ ਕੇ ਜਾਵਾਂਗਾ। ਜੇ ਮੇਰਾ ਧਿਆਨ ਜਾਵੇਗਾ ਹੁਣ ਕਿਹਦੇ ਵੱਲ ਜਾਵੇਗਾ? ਹੁਣ ਉਸ ਪਰਮੇਸ਼ਰ ਦੀ, ਉਸ ਕਰਤਾਰ ਦੀ ਬੰਦਗੀ ਵੱਲ ਜਾਵੇਗਾ, ਨਾਮ ਸਿਮਰਨ ਵੱਲ ਮੇਰਾ ਧਿਆਨ ਜਾਵੇਗਾ। ਤੇ ਇਸ ਤੋਂ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਚੱਲ ਪਏ ਸਨ ਗੁਰੂ ਪਿਆਰ ਵਾਲੇ। ਇੱਥੋਂ ਤੱਕ ਆਪਾਂ ਵਿਚਾਰਿਆ ਸੀ। ਜਗਤ ਨੂੰ ਤਾਰਦਿਆਂ ਤਾਰਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਨੂੰ ਚਾਲੇ ਪਾ ਦਿੰਦੇ ਆ, ਅੱਗੇ ਇੱਕ ਨਗਰ ਵਿੱਚ ਪਹੁੰਚਦੇ ਆ। ਅੱਗੇ ਇੱਕ ਨਗਰ ਵਿੱਚ ਪਹੁੰਚ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਆਪਣਾ ਟਿਕਾਣਾ ਕਰਦੇ ਆ। ਤੇ ਗੁਰੂ ਪਿਆਰ ਵਾਲਿਓ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚੇ, ਉੱਥੋਂ ਦੇ ਲੋਕੀ ਆ ਨਾ ਜਿਹੜੇ ਕਹਿੰਦੇ ਮੋਟੀ ਬੁੱਧੀ ਵਾਲੇ ਆ, ਪੁੱਠੀ ਮੱਤ ਵਾਲੇ ਕਹਿ ਲਈਏ। ਤੇ ਆਨ ਕਰਕੇ ਨਾ ਗੁਰੂ ਨਾਨਕ ਪਾਤਸ਼ਾਹ ਦਾ ਮਖੌਲ ਉਡਾਉਣ ਲੱਗੇ ਆ, ਮਜ਼ਾਕ ਕਰਨ ਲੱਗੇ। ਤੇ ਇੱਥੋਂ ਤੱਕ ਕਹਿੰਦੇ ਉਹਨਾਂ ਨੇ ਆਪਣੀ ਉਸ ਜ਼ੁਬਾਨ ਦੇ ਨਾਲ ਇੱਥੋਂ ਤੱਕ ਕਹਿ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੂੰ, ਕਹਿੰਦੇ ਤੁਸਾਂ ਇੱਥੇ ਨਹੀਂ ਬੈਠ ਸਕਦੇ, ਇੱਥੋਂ ਉੱਠੇ, ਕਹਿੰਦੇ ਇੱਥੋਂ ਉੱਠ ਜਾਓ ਤੇ ਅੱਗੇ ਨੂੰ ਚਲੇ ਜਾਓ।
ਕੋਈ ਹੋਰ ਥਾਂ ਵੇਖੋ ਜਾ ਕੇ ਜਿੱਥੇ ਤੁਸਾਂ ਨੇ ਆਪਣਾ ਟਿਕਾਣਾ ਕਰਨਾ, ਸਾਡੇ ਕੋਲ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ। ਕਹਿਣ ਦਾ ਭਾਵ ਕਿਸੇ ਵੀ ਜਗ੍ਹਾ ਤੇ ਉਸ ਨਗਰ ਵਾਲੇ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਤੇ ਦੋਨੋਂ ਸਾਥੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ, ਉਹਨਾਂ ਨੂੰ ਨਹੀਂ ਬੈਠਣ ਦਿੱਤਾ ਕਿਸੇ ਵੀ ਜਗ੍ਹਾ ਦੇ ਉੱਪਰ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉੱਥੋਂ ਜਦੋਂ ਉੱਠ ਕਰਕੇ ਚੱਲਣ ਲੱਗੇ ਤੇ ਜਾਂਦਿਆਂ ਜਾਂਦਿਆਂ ਗੁਰੂ ਨਾਨਕ ਪਾਤਸ਼ਾਹ ਉੱਥੋਂ ਦੇ ਨਗਰ ਵਾਲਿਆਂ ਨੂੰ ਕਹਿ ਗਏ, ਕਹਿੰਦੇ ਤੁਸਾਂ ਇੱਥੇ ਹੀ ਵਸੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਬਸਦੇ ਰਹੋ। ਤੇ ਇੰਨੀ ਗੱਲ ਕਹਿ ਕੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਨੂੰ ਚਲੇ ਗਏ। ਤੇ ਅੱਗੇ ਜਾ ਕਰਕੇ ਫਿਰ ਜਦੋਂ ਇੱਕ ਹੋਰ ਪਿੰਡ ਅੰਦਰ ਪਹੁੰਚਦੇ ਆ, ਗੁਰੂ ਨਾਨਕ ਪਾਤਸ਼ਾਹ ਆਪਣੇ ਮੁਬਾਰਕ ਚਰਨ ਪਾਉਂਦੇ ਆ। ਆਪਣਾ ਟਿਕਾਣਾ ਇੱਕ ਵਧੀਆ ਜਿਹੀ ਜਗ੍ਹਾ ਵੇਖ ਕਰਕੇ, ਚੰਗੀ ਜਿਹੀ ਜਗ੍ਹਾ ਵੇਖ ਕਰਕੇ, ਸਾਫ਼ ਸੁਥਰੀ ਜਗ੍ਹਾ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਨੇ ਟਿਕਾਣਾ ਕੀਤਾ, ਸਮਾਧੀ ਜੋੜੀ ਹੈ ਉਸ ਕਰਤਾਰ ਦੇ ਨਾਲ ਗੁਰੂ ਪਿਆਰ ਵਾਲਿਓ ਚੌਂਕੜਾ ਮਾਰਿਆ। ਤੇ ਉੱਥੋਂ ਦੇ ਲੋਕੀ ਬੜੇ ਭਲੇ ਸਨ। ਉਹਨਾਂ ਨੇ ਸਤ ਸਰੂਪ ਜਾਣ ਕਰਕੇ, ਸੱਚਾ ਫਕੀਰ ਜਾਣ ਕਰਕੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਸਭ ਦੇ ਸਭ ਲੋਕਾਂ ਨੇ, ਨਗਰ ਵਾਲਿਆਂ ਨੇ ਆਨ ਕਰਕੇ ਵਾਰੋ ਵਾਰੀ ਮੱਥਾ ਟੇਕਿਆ, ਨਮਸਕਾਰਾਂ ਕੀਤੀਆਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ। ਨਮਸਕਾਰਾਂ ਕੀਤੀਆਂ ਗੁਰੂ ਪਿਆਰ ਵਾਲਿਓ, ਕਹਿੰਦੇ ਬਹੁਤ ਹੀ ਪ੍ਰੇਮ ਵਿੱਚ ਭਿੱਜ ਕਰਕੇ ਸੇਵਾਵਾਂ ਕੀਤੀਆਂ। ਕੱਲੀਆਂ ਸੇਵਾਵਾਂ ਨਹੀਂ ਕੀਤੀਆਂ, ਕੱਲੀਆਂ ਨਮਸਕਾਰਾਂ ਨਹੀਂ ਕੀਤੀਆਂ, ਕਹਿੰਦੇ ਹੱਥ ਜੋੜ ਕਰਕੇ ਕਹਿ ਦਿੱਤਾ, ਹੇ ਸਤਪੁਰਸ਼ੋ, ਤੁਸਾਂ ਸਾਡੇ ਨਗਰ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਵੱਡੇ ਭਾਗ ਤੁਸਾਂ ਨੇ ਬਣਾਏ ਹੈ। ਸਾਡੇ ਵੱਡੇ ਭਾਗ ਨੇ ਜੋ ਤੁਹਾਡੇ ਸਤਪੁਰਸ਼ਾਂ ਦੇ ਚਰਨ ਸਾਡੇ ਨਗਰ ਵਿੱਚ ਪੈ ਗਏ ਆ, ਸਾਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲ ਗਿਆ। ਕਹਿੰਦੇ ਹੁਣ ਜਾਇਓ ਨਾ, ਅੱਜ ਦੀ ਰਾਤ ਸਾਡੇ ਕੋਲ ਕੱਟ ਕੇ ਜਾਇਓ। ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਨਾ ਹੱਥ ਜੋੜ ਕੇ ਬੇਨਤੀਆਂ ਕਰਦੇ ਪਏ। ਤੇ ਗੁਰੂ ਨਾਨਕ ਪਾਤਸ਼ਾਹ ਬੜੇ ਖੁਸ਼ ਹੋਏ ਗੁਰੂ ਪਿਆਰ ਵਾਲਿਓ, ਰਾਤ ਕੱਟੀ ਹੈ। ਸਾਰੀ ਰਾਤ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਬੈਠ ਕਰਕੇ ਨਾ ਸੇਵਾਵਾਂ ਕਰਦੇ ਰਹੇ, ਸੱਚ ਦੇ ਉਪਦੇਸ਼ ਸੁਣਦੇ ਰਹੇ। ਤੇ ਜਦੋਂ ਸਵੇਰ ਹੋਈ ਨਾ, ਗੁਰੂ ਨਾਨਕ ਪਾਤਸ਼ਾਹ ਨੇ ਚੱਲਣ ਦਾ ਇਰਾਦਾ ਬਣਾਇਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਚਲੋ ਭਾਈ ਠੀਕ ਹੈ, ਹੁਣ ਅਸਾਂ ਅੱਗੇ ਨੂੰ ਜਾਣਾ ਹੈ।
ਤੇ ਉਹਨਾਂ ਲੋਕਾਂ ਨੇ ਆਖਿਆ, ਪਿੰਡ ਦੇ ਨਗਰ ਵਾਲੇ ਲੋਕਾਂ ਨੇ ਆਖਿਆ, ਕਹਿੰਦੇ ਜੀ ਤੇ ਨਹੀਂ ਕਰਦਾ ਤੁਹਾਨੂੰ ਭੇਜਣ ਨੂੰ, ਪਰ ਤੁਹਾਡੇ ਤੇ ਜ਼ੋਰ ਕੋਈ ਨਹੀਂ। ਤੇ ਇੱਥੋਂ ਤੱਕ ਗੁਰੂ ਪਿਆਰ ਵਾਲਿਓ ਸੇਵਾਵਾਂ ਵੀ ਕੀਤੀਆਂ ਸਨ, ਪ੍ਰੇਮ ਪਿਆਰ ਨਾਲ ਭੋਜਨ ਪ੍ਰਸ਼ਾਦਾ ਵੀ ਛਕਾਇਆ, ਰਾਤ ਵੀ ਕਟਾਈ। ਇੰਨਾ ਗੂੜਾ ਪ੍ਰੇਮ ਬਣ ਗਿਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਹੁਲ ਵੀ ਛਕੀ ਉਹਨਾਂ ਲੋਕਾਂ ਨੇ, ਨਗਰ ਵਾਲਿਆਂ ਨੇ। ਤੇ ਉਸ ਤੋਂ ਉਪਰੰਤ ਜਦੋਂ ਗੁਰੂ ਨਾਨਕ ਪਾਤਸ਼ਾਹ ਉਸ ਜਗ੍ਹਾ ਤੋਂ ਚੱਲਣ ਲੱਗੇ ਨਾ ਗੁਰੂ ਪਿਆਰ ਵਾਲਿਓ, ਤੇ ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੇ ਆਪਣੇ ਮੁਖਾਰ ਬਿੰਦ ਤੋਂ ਇੱਕ ਬਚਨ ਕੀਤਾ। ਨਗਰ ਵਾਲੇ ਲੋਕਾਂ ਦੇ ਸਾਹਮਣੇ ਇੱਕ ਬਚਨ ਕੀਤਾ ਆਪਣੇ ਮੁਖਾਰ ਬਿੰਦ ਤੋਂ, ਆਪਣੀ ਰਸਨਾ ਤੋਂ, ਕਹਿੰਦੇ ਉੱਜੜ ਜਾਓਗੇ। ਉਹ ਲੋਕੀ ਗੁਰੂ ਪਿਆਰ ਵਾਲੇ ਸਮਝੇ ਨਹੀਂ, ਤੇ ਨਾਲ ਜੋ ਭਾਈ ਮਰਦਾਨਾ ਜੀ ਨੇ ਨਾ, ਉਹ ਵੀ ਚੱਕਰਾਂ ਵਿੱਚ ਪੈ ਗਏ, ਹੈਰਾਨ ਹੋਏ। ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤਾ ਸੀ, ਤੁਹਾਡਾ ਸਾਰਾ ਨਗਰ ਉੱਜੜ ਜਾਏਗਾ, ਲੋਕ ਜਾ ਜਾ ਕੇ ਹੋਰਾਂ ਪਿੰਡਾਂ ਵਿੱਚ ਵਸਣਗੇ, ਇੱਥੋਂ ਸਾਰਿਆਂ ਦਾ ਵਸੇਬਾ ਨਾ ਜਿਹੜਾ ਕਹਿੰਦੇ ਨਸ਼ਟ ਹੋ ਜਾਏਗਾ, ਖਾਤਮਾ ਹੋ ਜਾਏਗਾ। ਇਸ ਪ੍ਰਕਾਰ ਦੇ ਕਹਿੰਦੇ ਬਚਨ ਸੁਣ ਕੇ ਨਾ ਮਰਦਾਨੇ ਦੇ ਮਨ ਵਿੱਚ ਹੈਰਾਨਗੀ ਪੈਦਾ ਹੋ ਗਈ ਹੈ, ਸ਼ੰਕਾ ਪੈਦਾ ਹੋ ਗਿਆ ਤੇ ਵਿਚਾਰ ਆਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਖਣ ਲੱਗਾ ਭਾਈ ਮਰਦਾਨਾ ਜੀ, ਕਹਿੰਦੇ ਮੈਨੂੰ ਤੁਹਾਡੇ ਇਸ ਰਮਜ ਦੀ ਸਮਝ ਨਹੀਂ ਆਈ ਪਾਤਸ਼ਾਹ ਜੀ। ਕਹਿੰਦੇ ਜਿਸ ਤਰ੍ਹਾਂ ਲੋਕਾਂ ਨੇ ਸਾਨੂੰ ਬੈਠਣ ਤੱਕ ਨਹੀਂ ਦਿੱਤਾ ਜਿਸ ਜਗ੍ਹਾ ਦੇ ਉੱਪਰ, ਕਹਿੰਦੇ ਉਹਨਾਂ ਲੋਕਾਂ ਨੂੰ ਤੁਸਾਂ ਵੜ ਦੇ ਕੇ ਆਏ ਹੋ, ਬਸਦੇ ਰਹੋ। ਅਤੇ ਜਿਹੜੇ ਲੋਕਾਂ ਨੇ ਵਧੀਆ ਸੇਵਾ ਕੀਤੀ, ਵਧੀਆ ਸਾਨੂੰ ਬਿਸਤਰਾ ਦਿੱਤਾ ਆਸਣ ਲਾ ਕਰਕੇ, ਚੰਗਾ ਵਿਛਾਉਣਾ ਕਰਕੇ ਸਾਨੂੰ ਆਰਾਮ ਕਰਨ ਵਾਸਤੇ ਜਗ੍ਹਾ ਦਿੱਤੀ ਹੈ, ਸਾਡੀਆਂ ਸੇਵਾਵਾਂ ਕੀਤੀਆਂ ਨੇ, ਆਓ ਭਗਤੀ ਕੀਤੀ ਹੈ, ਕਹਿੰਦੇ ਉਹਨਾਂ ਨੂੰ ਤੁਸਾਂ ਨੇ ਸਰਾਫ ਦਿੱਤਾ, ਉਹ ਕਾਹਦਾ ਵੀ ਤੁਸਾਂ ਉਜੜ ਜਾਓਗੇ। ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਦੀ ਗੱਲ ਸੁਣ ਕੇ ਮੁਸਕਰਾਉਣ ਲੱਗ ਪਏ ਹੈ। ਤੇ ਗੁਰੂ ਜੀ ਨੇ ਫਿਰ ਫਰਮਾਇਆ, ਕਹਿੰਦੇ ਜੇਕਰ ਇਹ ਲੋਕੀ, ਕਹਿੰਦੇ ਸੁਣ ਮਰਦਾਨਿਆ, ਜੋ ਤੂੰ ਸਵਾਲ ਕੀਤਾ ਨਾ ਬਹੁਤ ਵਧੀਆ ਕੀਤਾ ਹੈ। ਕਹਿੰਦੇ ਸੁਣਨਾ ਕਰ, ਜੇਕਰ ਇਸ ਨਗਰ ਦੇ ਲੋਕੀ ਜਿਹੜੇ ਆਪਣੀ ਬੜੀ ਸੇਵਾਵਾਂ ਕਰਦੇ ਰਹੇ ਐ, ਸਾਡੀ ਆਓ ਭਗਤੀ ਕੀਤੀ ਐ, ਸਾਡਾ ਵਿਛਾਉਣਾ ਕਰਕੇ ਸਾਨੂੰ ਰਾਤ ਕਟਾਈ ਐ, ਕਹਿੰਦੇ ਇਹ ਗੱਲ ਇਸ ਕਰਕੇ ਅਸੀਂ ਆਖੀਏ ਵੀ ਤੁਸਾਂ ਉਜੜ ਜਾਓਗੇ। ਕਿਉਂ? ਕਿਉਂਕਿ ਇਸ ਨਗਰ ਦੇ ਜੇਕਰ ਲੋਕੀ ਉਜੜਨਗੇ, ਇਸ ਜਗ੍ਹਾ ਤੋਂ ਉਜੜ ਕਰਕੇ ਕਿਸੇ ਹੋਰ ਨਗਰ ਤੇ ਜਾਣਗੇ ਨਾ, ਕਹਿੰਦੇ ਉੱਥੋਂ ਦੇ ਨਗਰ ਵਾਲਿਆਂ ਨੂੰ ਵੀ ਚੰਗੀ ਮੱਤ ਦੇਣਗੇ ਤੇ ਸੋਹਣਾ ਧਰਮ ਕਹਿੰਦੇ ਫੈਲਾਉਣਗੇ। ਆਖੋ ਸਤਨਾਮ, ਆਖੋ ਸਤਨਾਮ। ਤੇ ਗੁਰੂ ਪਿਆਰ ਵਾਲਿਓ ਸਮਝਣਾ ਕਰੀਏ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਸ ਲੋਕਾਂ ਨੇ ਸਾਡੀ ਸੇਵਾ ਕੀਤੀ, ਜੇ ਉਹ ਉਜੜਨਗੇ, ਕਿਸੇ ਹੋਰ ਨਗਰ ਜਾਣਗੇ, ਆਪਣੀ ਚੰਗੀ ਮੱਤ ਉਹਨਾਂ ਲੋਕਾਂ ਵਿੱਚ ਭਰਨਗੇ ਤੇ ਉਹਨਾਂ ਨੂੰ ਵੀ ਧਰਮ ਕਮਾਉਣਾ ਸਿਖਾ ਦੇਣਗੇ। ਕਹਿੰਦੇ ਆਪ ਧਰਮੀ ਸੀ, ਦੂਜਿਆਂ ਨੂੰ ਵੀ ਧਰਮੀ ਬਣਾ ਦੇਣਗੇ। ਕਹਿੰਦੇ ਭਾਈ ਮਰਦਾਨਿਆ ਤਾਂ ਕਿਹਾ ਸੀ ਉਜੜ ਜਾਓ। ਕਹਿੰਦੇ ਹੁਣ ਪਹਿਲਾਂ ਵਾਲੀ ਬਾਤ ਸੁਣ। ਕਹਿੰਦੇ ਉਸ ਪਿੰਡ ਜੋ ਲੋਕੀ ਆਪਣੇ ਜਗ੍ਹਾ ਦੇ ਉੱਪਰ ਸਾਨੂੰ ਬੈਠਣ ਤੱਕ ਨਹੀਂ ਸਨ ਦਿੰਦੇ, ਭੈੜੀ ਮੱਤ ਵਾਲੇ, ਕਹਿੰਦੇ ਉਹਨਾਂ ਨੂੰ ਤਾਂ ਕਿਹਾ ਸੀ, ਕੋਈ ਵਰ ਨਹੀਂ ਸੀ ਦਿੱਤਾ। ਕਹਿੰਦੇ ਉਹਨਾਂ ਨੂੰ ਤਾਂ ਕਿਹਾ ਸੀ ਬਸਦੇ ਰਹੋ, ਜੇ ਉੱਥੋਂ ਉਹ ਉਜੜ ਗਏ, ਆਪਣੀ ਪੁੱਠੀ ਮੱਤ ਕਹਿੰਦੇ ਦੂਜੇ ਲੋਕਾਂ ਵਿੱਚ ਵੰਡਣਗੇ। ਆਪ ਕਹਿੰਦੇ ਉਹ ਬੇਅਕਲੇ ਕਹਿ ਲਈਏ, ਪੁੱਠੀ ਮੱਤ ਵਾਲੇ ਕਹਿ ਲਈਏ, ਗੁਰੂ ਤੋਂ ਬੇਮੁਖ ਕਹਿ ਲਈਏ, ਕਹਿੰਦੇ ਉਹ ਤੇ ਹੈ, ਕਹਿੰਦੇ ਜਿੱਥੇ ਜਾਣਗੇ ਉਹਨਾਂ ਨੂੰ ਵੀ ਆਪਣੇ ਵਰਗਾ ਬਣਾ ਲੈਣਗੇ। ਆਖੋ ਸਤਨਾਮ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਨਾਲੇ ਤੇ ਮੁਸਕਰਾਈ ਜਾ ਰਹੇ ਹੈ, ਨਾਲੇ ਭਾਈ ਮਰਦਾਨਾ ਜੀ ਨੂੰ ਸਮਝਾਈ ਜਾ ਰਹੇ ਹੈ, ਮਰਦਾਨਿਆ ਗੱਲ ਨੂੰ ਗ੍ਰਹਿਣ ਕਰ, ਸੁਣ ਧਿਆਨ ਨਾਲ। ਉਹਨਾਂ ਲੋਕਾਂ ਨੂੰ ਤਾਂ ਆਖਿਆ ਸੀ ਵੀ ਬਸਦੇ ਰਹੋ, ਕਿਉਂਕਿ ਉਹ ਬਸਦੇ ਹੀ ਚੰਗੇ ਐ, ਕਿਤੇ ਹੋਰ ਜਾਣਗੇ ਆਪਣੇ ਨਗਰ ਵਾਂਗ ਕਹਿੰਦੇ ਉੱਥੇ ਵੀ ਖਲਾਰਾ ਪਾਉਣਗੇ। ਕਿਉਂ ਗੁਰੂ ਪਿਆਰ ਵਾਲਿਓ, ਹੁਣ ਕਿਸੇ ਵਿਅਕਤੀ ਦੇ ਹਿਰਦੇ ਵਿੱਚ ਭੈੜੇ ਭੈੜੇ ਖਿਆਲ ਹੋਣ, ਉਹ ਆਪ ਤੇ ਉਹਨੇ ਆਪਣਾ ਖਲਾਰਾ ਪਾਈ ਹੋਇਆ। ਜੇ ਉਸ ਖਲਾਰੇ ਹੋਏ ਮਨੁੱਖ ਕਹਿ ਲਈਏ, ਵਿਗੜੇ ਹੋਏ ਮਨੁੱਖ ਦਾ ਕਿਸੇ ਨੂੰ ਸੰਗ ਮਿਲ ਜੇ, ਕਹਿੰਦੇ ਜਿਹੜਾ ਉਹਦਾ ਸੰਗ ਕਰੇਗਾ ਉਹ ਵੀ ਕੀ ਹੋ ਜਾਏਗਾ? ਉਹ ਸੁਧਰੇਗਾ ਨਹੀਂ, ਉਹ ਵਿਗੜ ਜਾਏਗਾ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਕੀ ਉਹਨਾਂ ਨੂੰ ਕਿਹਾ? ਕਹਿੰਦੇ ਤੁਸੀਂ ਬਸਦੇ ਹੀ ਰਹੋ, ਜਿੱਥੇ ਹੋ ਉੱਥੇ ਹੀ ਰਹੋ, ਤੁਸੀਂ ਉੱਥੇ ਹੀ ਠੀਕ ਹੋ। ਜਿਹੜੇ ਚੰਗੇ ਸੀ ਉਹਨਾਂ ਨੂੰ ਕੀ ਕਿਹਾ? ਤੁਸੀਂ ਉਜੜ ਜਾਓ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਲੋਕ ਵਿਸ਼ੇ ਵਿਕਾਰਾਂ ਵਿੱਚ ਡੁੱਬੇ ਹੋਏ ਐ, ਲੋਭ ਅਤੇ ਝੂਠ ਦੇ ਅਨੁਸਾਰੀ ਨੇ, ਕਹਿੰਦੇ ਉਹਨਾਂ ਵਿੱਚ ਫਸੇ ਹੋਏ ਐ। ਇਹ ਸੰਤਾਂ ਦੀ ਕਹਿੰਦੇ ਅਤੇ ਲੋੜਵੰਦਾਂ ਦੀ ਸੇਵਾ ਨਹੀਂ ਕਰਨਾ ਜਾਣਦੇ। ਕਹਿੰਦੇ ਦਿਨ ਰਾਤ ਵਿਸ਼ੇ ਵਿਕਾਰਾਂ ਅੰਦਰ ਹੀ ਕਹਿੰਦੇ ਆਪਣਾ ਸਮਾਂ ਬਤੀਤ ਕਰਦੇ ਰਹਿੰਦੇ ਐ। ਕਹਿੰਦੇ ਭਾਈ ਮਰਦਾਨਿਆ ਇੱਕ ਗੱਲ ਹੋਰ ਸੁਣੀਂ, ਕਹਿੰਦੇ ਅੰਤ ਨੂੰ ਇਹ ਦੁੱਖ ਪਾਉਣਗੇ, ਅੰਤ ਨੂੰ ਦੁੱਖ ਭੋਗਣਗੇ। ਕਹਿੰਦੇ ਫਿਰ ਕੁਰਲਾਉਣਗੇ, ਉੱਚੀ ਉੱਚੀ ਆਵਾਜ਼ਾਂ ਮਾਰ ਕਰਕੇ ਰੋਣਗੇ, ਬੜੀਆਂ ਉੱਚੀਆਂ ਆਵਾਜ਼ਾਂ ਨਾਲ ਕਹਿੰਦੇ ਰੋਣਾ ਕਰਨਗੇ। ਕਿਉਂ? ਕਹਿੰਦੇ ਦੁੱਖ ਦੀ ਪੀੜ ਬੜੀ ਹੋਣੀ ਹੈ। ਤੇ ਮਰਦਾਨੇ ਨੇ ਕਿਹਾ, ਮਹਾਰਾਜ ਜੇਕਰ ਆਪ ਨੂੰ ਭਾਵੇ ਤਾਂ ਉਹਨਾਂ ਲੋਕਾਂ ਦੀ ਕਹਿੰਦੇ ਮੁਕਤੀ ਕਰਵਾ ਸਕਦੇ ਹੋ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੇ ਰਾਗ ਮਲਾਰ ਵਿੱਚ ਨਾ ਸ਼ਬਦ ਉਚਾਰਨ ਕੀਤਾ। ਜਦੋਂ ਭਾਈ ਮਰਦਾਨਾ ਜੀ ਸਵਾਲ ਕਰ ਰਹੇ ਸਨ ਨਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਮੁਖਾਰਵਿੰਦ ਤੋਂ ਇੱਕ ਸ਼ਬਦ ਉਚਾਰਨ ਕੀਤਾ। ਕਿਹੜਾ ਸ਼ਬਦ? ਰਾਗ ਮਲਾਰ ਚੌਪਦੇ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਨੇ ਉਸ ਪ੍ਰਮਾਤਮਾ ਦੇ ਗੁਣ। ਉਹ ਜੋ ਪ੍ਰਮਾਤਮਾ ਨਾ ਅਕਾਲ ਪੁਰਖ ਇੱਕ ਹੈ, ਜਿਹਦਾ ਨਾਮ ਸੱਚਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਗੁਰੂ ਪਿਆਰ ਵਾਲਿਓ, ਜੋ ਸਰਬ ਵਿਆਪਕ ਹੈ, ਭੈ ਤੋਂ ਰਹਿਤ ਆ, ਉਹਨੂੰ ਕਿਸੇ ਦਾ ਭੈ ਨਹੀਂ, ਡਰ ਨਹੀਂ, ਉਹਦਾ ਕਿਸੇ ਨਾਲ ਵੈਰ ਵੀ ਨਹੀਂ। ਜਿਸ ਦਾ ਸਰੀਰ ਨਾਮ ਰਹਿਤ ਹੈ ਤੇ ਜਿਸ ਦਾ ਸਰੀਰ ਨਾਮ ਰਹਿਤ ਤੇ ਜੋ ਜੂਨਾਂ ਵਿੱਚ ਨਹੀਂ ਆਉਂਦਾ ਗੁਰੂ ਪਿਆਰ ਵਾਲਿਓ। ਕੋਈ ਇਹ ਨਹੀਂ ਕਹਿ ਸਕਦਾ ਫਲਾਨਾ ਨਾਮ ਹੀ ਉਸ ਪਰਮਾਤਮਾ ਦਾ ਹੈ, ਤੇ ਉਹ ਜੂਨਾਂ ਵਿੱਚ ਵੀ ਆਪਣੇ ਮਨੁੱਖਾਂ ਵਾਂਗ ਤੇ ਹੋਰਾਂ ਜੂਨੀਆਂ ਵਾਂਗ ਜੂਨਾਂ ਵਿੱਚ ਨਹੀਂ ਆਉਂਦਾ ਪਰਮਾਤਮਾ ਜੋ ਇੱਕ ਹੈ। ਕਹਿੰਦੇ ਉਹਦਾ ਆਪਣੇ ਆਪ ਦੇ ਵਿੱਚ ਪ੍ਰਕਾਸ਼ ਹੈ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਜੋ ਸਤਿਗੁਰਾਂ ਦੀ ਕਿਰਪਾ ਨਾਲ ਪਾਇਆ ਜਾ ਸਕਦਾ ਹੈ, ਗੁਰ ਪ੍ਰਸਾਦ। ਇਹ ਕਿਰਪਾ ਕਿਹਦੀ ਹੁੰਦੀ ਹੈ? ਇਹ ਸੱਚੇ ਮਾਲਕ ਗੁਰੂ ਦੀ ਕਿਰਪਾ ਹੁੰਦੀ ਹੈ। ਤਾਂ ਕਰਕੇ ਇੰਨੇ ਗੁਣਾਂ ਵਾਲਾ ਕੋਈ ਔਗਣ ਨਹੀਂ ਹੈ ਉਸ ਮਾਲਕ ਵਿੱਚ। ਕਹਿੰਦੇ ਸਭ ਗੁਣਾਂ ਵਾਲਾ ਮਾਲਕ ਉਹ ਪ੍ਰਮਾਤਮਾ ਕਹਿੰਦੇ ਸਤਿਗੁਰਾਂ ਦੀ ਕਿਰਪਾ ਸਦਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਨ ਕੀਤਾ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਤੇ ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਪਾਤਸ਼ਾਹ ਫਰਮਾਨ ਕਰਦੇ ਆ, ਕਹਿੰਦੇ ਖਾਣ ਪੀਣ ਹੱਸਣ ਤੇ ਸੌਣ ਵਿੱਚ ਲੱਗ ਕੇ ਇਸ ਇਨਸਾਨ ਕਹਿੰਦੇ ਮੌਤ ਨੂੰ ਭੁਲਾਈ ਬੈਠਾ, ਬੰਦਾ ਮੌਤ ਨੂੰ ਭੁੱਲ ਗਿਆ। ਕੱਲਾ ਕੀ ਰਹਿ ਗਿਆ? ਖਾਣਾ ਰਹਿ ਗਿਆ, ਪੀਣਾ ਰਹਿ ਗਿਆ, ਹੱਸਣਾ ਮਸਤੀ ਰਹਿ ਗਈ ਹੈ, ਜਾਂ ਫਿਰ ਸੌਣਾ ਰਹਿ ਗਿਆ। ਕਹਿੰਦੇ ਪ੍ਰਮਾਤਮਾ ਤੇ ਮੌਤ ਚੇਤੇ ਨਹੀਂ ਆਈ ਮਨੁੱਖ ਨੂੰ। ਆਪਣੇ ਮਾਲਕ ਨੂੰ ਭੁਲਾ ਕਰਕੇ ਪ੍ਰਾਨੀ ਨੇ ਆਪਣੇ ਆਪ ਨੂੰ ਕੀ ਕਰ ਲਿਆ? ਇੱਕ ਕਹਿੰਦੇ ਤਬਾਹ ਕਰ ਲਿਆ ਗੁਰੂ ਪਿਆਰ ਵਾਲਿਓ। ਆਪਣੀ ਜ਼ਿੰਦਗੀ ਨੂੰ ਫਟਕਾਰ ਯੋਗ ਬਣਾ ਲਿਆ, ਫਟਕਾਰ ਯੋਗ। ਧ੍ਰਿਗ, ਧ੍ਰਿਗ ਕਹਿੰਦੇ ਆ ਫਟਕਾਰਾਂ ਦੇਣੀਆਂ, ਵੀ ਤੂੰ ਤੇ ਯਾਰ ਧ੍ਰਿਗ ਹੈ, ਫਟਕਾਰਿਆ ਗਿਆ। ਤੇ ਕਹਿੰਦੇ ਰੱਬ ਦੇ ਵੱਲੋਂ ਉਹ ਮਨੁੱਖ ਫਟਕਾਰੇ ਜਾਂਦੇ ਆ, ਬੰਦੇ ਫਟਕਾਰੇ ਜਾਂਦੇ ਆ ਜਿਹੜੇ ਉਸ ਪ੍ਰਮਾਤਮਾ ਨੂੰ ਭੁਲਾ ਦਿੰਦੇ ਆ, ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਕਦੇ ਵੀ ਨਹੀਂ ਵਸਾਉਂਦੇ। ਕਹਿੰਦੇ ਪ੍ਰਾਨੀ ਨੇ ਇੱਥੇ ਠਹਿਰਨਾ ਨਹੀਂ, ਪ੍ਰਾਨੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਵੋ। ਕਹਿੰਦੇ ਪ੍ਰਾਨੀਆਂ, ਹੇ ਮਨੁੱਖ, ਕਹਿੰਦੇ ਇੱਕ ਨਾਮ ਨੂੰ ਧਿਆ ਲਓ, ਆਪਣੀ ਪਤ ਸੇਤੀ ਕਰ ਜਾਵੋ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਮਨੁੱਖ ਨੇ ਇੱਥੇ ਠਹਿਰਨਾ ਨਹੀਂ, ਹੇ ਫਾਨੀ ਬੰਦੇ, ਕਹਿੰਦੇ ਤੂੰ ਉਸ ਸਾਹਿਬ ਦੇ ਨਾਮ ਦਾ ਸਿਮਰਨ ਕਰ, ਕਹਿੰਦੇ ਇਸ ਤਰ੍ਹਾਂ ਤੂੰ ਇੱਜ਼ਤ ਨਾਲ ਆਪਣੇ ਅਸਲੀ ਘਰ ਵਿੱਚ ਜਾਏਂਗਾ। ਆਪਣਾ ਅਸਲੀ ਘਰ ਹੈ ਪਰਮਾਤਮਾ ਦਾ ਘਰ, ਉਸ ਵਾਹਿਗੁਰੂ ਦੇ ਚਰਨ। ਗੁਰੂ ਪਿਆਰ ਵਾਲਿਓ, ਆਪਾਂ ਕਹਿੰਦੇ ਆ ਨਾ, ਇਸ ਜੀਵ ਨੂੰ, ਵਿਛੜੀ ਰੂਹ ਨੂੰ ਨਿਵਾਸ ਬਖਸ਼ਿਸ਼ ਕਰਿਓ। ਜਿਹੜਾ ਮਨੁੱਖ ਜਨਮ ਤੇ ਮਰਨ ਤੋਂ ਮੁਕਤ ਹੋ ਗਿਆ, ਉਹ ਕਿੱਥੇ ਪਹੁੰਚ ਗਿਆ? ਉਹ ਆਪਣੇ ਅਸਲੀ ਘਰ ਵਿੱਚ ਪਹੁੰਚ ਗਿਆ। ਤੇ ਇੱਥੇ ਪਹੁੰਚਣਾ ਔਖੀ ਗੱਲ ਹੈ, ਕਹਿਣਾ ਸੌਖਾ ਹੈ ਪਰ ਪਹੁੰਚਣਾ ਔਖੀ ਗੱਲ ਹੈ। ਪਰ ਸੌਖਾ ਉਹਨਾਂ ਵਾਸਤੇ ਹੈ ਜਿਹੜੇ ਰੱਬ ਦੇ ਭਾਣੇ ਅੰਦਰ ਇੱਕ ਇੱਕ ਬਚਨ ਨੂੰ ਕਹਿੰਦੇ ਬੜੀ ਰੀਝ ਦੇ ਨਾਲ, ਬੜੇ ਸ਼ੌਂਕ ਦੇ ਨਾਲ ਕਹਿੰਦੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਆ। ਗੁਰੂ ਪਿਆਰ ਵਾਲਿਓ, ਕਹਿੰਦੇ ਜੋ ਤੇਰੀ ਘਾਲ ਕਮਾਉਂਦੇ ਹੈ, ਤੁਧਨੋ ਸੇਵੇ ਤੁਝ ਕਿਆ ਦੇਵੇ, ਮੰਗਹਿ ਲੇਵਹਿ ਰਹੇ ਨਹੀਂ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਫਰਮਾਨ ਕਰਦੇ ਆ, ਜੋ ਤੇਰਾ ਨਾਮ ਜਪਦੇ ਆ, ਜੋ ਤੇਰੀ ਬੰਦਗੀ ਕਰਦੇ ਆ, ਉਹ ਤੈਨੂੰ ਕੀ ਦਿੰਦੇ ਆ ਮਾਲਕਾ? ਹੁਣ ਅਸੀਂ ਪ੍ਰਮਾਤਮਾ ਦਾ ਨਾਮ ਜਪੀਏ, ਅਸੀਂ ਪ੍ਰਮਾਤਮਾ ਨੂੰ ਕੀ ਦੇ ਸਕਦੇ ਹਾਂ? ਜੇ ਨਾਮ ਜਪਾਂਗੇ, ਉਹਦੇ ਵਿੱਚ ਕਿਹਦਾ ਭਲਾ ਹੈ? ਉਹਦੇ ਵਿੱਚ ਸਾਡਾ ਹੀ ਭਲਾ ਹੈ। ਕਹਿੰਦੇ ਉਹ ਤੇ ਸਗੋਂ ਤੇਰੇ ਕੋਲੋਂ ਮੰਗ ਮੰਗ ਕੀ ਲੈਂਦੇ ਆ, ਹੇ ਮਾਲਕਾ ਤੈਨੂੰ ਕੀ ਦੇ ਸਕਦੇ ਹਾਂ ਅਸੀਂ? ਕਹਿੰਦੇ ਸਾਡਾ ਜਿਹੜਾ ਮਨ ਆ ਨਾ, ਕਹਿੰਦੇ ਉਹ ਮੰਗਣ ਤੋਂ, ਸਾਡੀਆਂ ਵਿਚਾਰਾਂ ਨੇ, ਸਾਡੀਆਂ ਇੱਛਾਵਾਂ ਨੇ, ਕਹਿੰਦੇ ਇਹ ਮੁੱਕਦੀਆਂ ਨਹੀਂ, ਇਹ ਮੰਗਦਾ ਹੀ ਰਹਿੰਦਾ ਮਨੁੱਖ। ਕਹਿੰਦੇ ਤੂੰ ਸਾਰਿਆਂ ਜੀਵਾਂ ਦਾ ਦਾਤਾਰ ਐ, ਤੂੰ ਦਾਤਾ ਜੀਆਂ ਸਭਨਾ ਕਾ, ਜੀਆਂ ਅੰਦਰ ਜੀਓ ਤੁਹੀ। ਕਹਿੰਦੇ ਤੂੰ ਉਹਨਾਂ ਜੀਵਾਂ ਦੇ ਅੰਦਰ ਜਿੰਦ ਜਾਨ ਹੈ ਮਾਲਕਾ, ਤੂੰ ਸਭਨਾਂ ਨੂੰ ਭਾਲ ਰਿਹਾ ਹੈ। ਕਹਿੰਦੇ ਰੱਬ ਨੂੰ ਜਾਣਨ ਵਾਲੇ ਜੀਵ ਰੱਬ ਨੂੰ ਸਿਮਰਦੇ ਐ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਉਹੀ ਪਵਿੱਤਰ ਹੁੰਦੇ ਐ ਜਿਹੜੇ ਦਿਨ ਰਾਤ ਉਸ ਪਰਮਾਤਮਾ ਦੇ ਨਾਮ ਵਿੱਚ ਆਪਣੇ ਆਪ ਨੂੰ ਲੀਨ ਕਰ ਲੈਂਦੇ ਆ, ਗੰਦੇ ਮੰਦੇ ਖਿਆਲਾਂ ਨੂੰ ਕਹਿੰਦੇ ਛੱਡ ਦਿੰਦੇ ਐ ਤੇ ਪਵਿੱਤਰ ਨਾਮ ਨੂੰ ਆਪਣੇ ਵਿੱਚ ਲੈ ਕਰਕੇ ਆ ਜਾਂਦੇ ਐ। ਕਹਿੰਦੇ ਉਸ ਨਾਮ ਦੇ ਸਦਕਾ ਫਿਰ ਕਹਿੰਦੇ ਉਹ ਡੁੱਬਦੇ ਨਹੀਂ, ਉਹ ਤਰ ਜਾਇਆ ਕਰਦੇ। ਆਖੋ ਸਤਨਾਮ। ਉਹਨਾਂ ਦਾ ਪਾਰ ਉਤਾਰਾ ਇਸ ਭਵਜਲ ਸਾਗਰ ਤੋਂ ਹੋ ਜਾਇਆ ਕਰਦਾ ਹੈ। ਕਹਿੰਦੇ ਨਾ ਉਹ ਮੌਸਮ ਸੁੰਦਰ ਹੈ ਜਿਸ ਨਾਲ ਸੁਆਮੀ ਸਿਮਰਿਆ ਜਾਂਦਾ ਹੈ। ਕਹਿੰਦੇ ਨਾਨਕ ਹੇ ਮੇਰੇ ਮਾਲਕਾ, ਕਹਿੰਦੇ ਉਸ ਮੌਸਮ ਦੇ ਵਿੱਚ, ਉਸ ਜਗ੍ਹਾ ਦੇ ਉੱਪਰ ਕਹਿੰਦੇ ਜੋ ਮਨੁੱਖ ਕਹਿੰਦੇ ਕਿਸੇ ਵੀ ਜਗ੍ਹਾ ਤੇ ਬੈਠ ਜਾਵੇ, ਕਿਸੇ ਵੀ ਮੌਸਮ ਅੰਦਰ ਬੈਠ ਕਰਕੇ ਤੇਰਾ ਨਾਮ ਸਿਮਰਦਾ ਹੈ, ਚਾਹੇ ਗਰਮੀ ਹੋਵੇ, ਚਾਹੇ ਸਰਦੀ ਹੋਵੇ, ਚਾਹੇ ਪਤਝੜ ਹੋਵੇ ਤੇ ਕੋਈ ਵੀ ਰੁੱਤ ਹੋਵੇ, ਕਹਿੰਦੇ ਕੋਈ ਵੀ ਜਗ੍ਹਾ ਹੋਵੇ, ਉਹ ਪਵਿੱਤਰ ਹੋ ਜਾਇਆ ਕਰਦੀ ਹੈ, ਉਹ ਮੌਸਮ ਸੁਹਾਵਣੇ ਹੋ ਜਾਇਆ ਕਰਦੇ ਹੈ, ਜਿੱਥੇ ਤੇਰਾ ਨਾਮ ਕਹਿੰਦੇ ਉਸ ਰੱਬ ਦੇ ਪਿਆਰਿਆਂ ਵੱਲੋਂ, ਭਗਤਾਂ ਵੱਲੋਂ ਸਿਮਰਿਆ ਜਾਂਦਾ ਹੈ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਸਾਹਿਬ ਦੇ ਨਾਮ ਤੋਂ ਬਗੈਰ ਕੋਈ ਚੀਜ਼ ਦੂਜੀ ਨਹੀਂ ਹੈ, ਕੋਈ ਮੌਸਮ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਕਹਿ ਲਈਏ ਤੁਧ ਬਿਨ ਦੂਜਾ ਨਾਹੀ ਕੋਈ। ਇਸ ਕਰਕੇ ਕਹਿੰਦੇ ਉੱਥੇ ਬੈਠੇ ਜਿਹੜੇ ਉਸ ਨਗਰ ਦੇ ਲੋਕੀ ਸਨ ਨਾ ਗੁਰੂ ਪਿਆਰ ਵਾਲਿਓ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਇਹ ਬਚਨ ਸੁਣੇ। ਕਹਿੰਦੇ ਸਭ ਦੇ ਸਭ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਬਣ ਗਏ ਤੇ ਵਿਸ਼ੇ ਵਿਕਾਰਾਂ ਦਾ ਕਹਿੰਦੇ ਜੋ ਵੀ ਔਗਣ ਸੀ ਉਹਨਾਂ ਨੂੰ ਤਿਆਗ ਦਿੱਤਾ। ਹੁਣ ਕਹਿ ਦਿੱਤਾ, ਹੇ ਸ੍ਰੀ ਗੁਰੂ ਨਾਨਕ ਪਾਤਸ਼ਾਹ, ਸਾਨੂੰ ਆਪਣੇ ਸੇਵਕ ਬਣਾ ਲਓ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਸਭ ਨੂੰ ਆਪਣੇ ਚਰਨਾਂ ਦੀ ਪਹੁਲ ਛਕਾਈ ਤੇ ਆਪਣੇ ਸਿੱਖ ਬਣਾ ਲਿਆ। ਅੱਗੇ ਗੁਰੂ ਨਾਨਕ ਪਾਤਸ਼ਾਹ ਇੱਕ ਹੋਰ ਨਗਰ ਵਿੱਚ ਜਾਣਗੇ, ਜਿਹਦਾ ਜੋ ਹੁਣ ਪਾਕਿਸਤਾਨ ਦੇ ਵਿੱਚ ਹੈ, ਜ਼ਿਲ੍ਹਾ ਹੈ ਮਿੰਟਗੁਮਰੀ। ਤੇ ਉਸ ਜਗ੍ਹਾ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਜਾਣਗੇ। ਉੱਥੇ ਇੱਕ ਸਾਹੂਕਾਰ ਨਾਲ ਮੇਲ ਹੁੰਦਾ। ਉਹ ਸਾਹੂਕਾਰ ਕਿੱਦਾਂ ਆਪਣਾ ਦੁੱਖ ਦੱਸਦਾ, ਬਾਹਰੋਂ ਵੇਖਣ ਵਿੱਚ ਸੁਖੀ ਲੱਗਦਾ ਵੀ ਬਹੁਤ ਸੁੱਖ ਨੇ ਇਹਦੇ ਕੋਲ, ਪਰ ਅੰਦਰੋਂ ਜਦੋਂ ਭਾਈ ਮਰਦਾਨਾ ਜੀ ਨੇ ਜਾ ਕੇ ਛੇੜ ਦਿੱਤਾ, ਕਹਿੰਦੇ ਦੁੱਖ ਫੁੱਟ ਫੁੱਟ ਕੇ ਬਾਹਰ ਨੂੰ ਆਉਣ ਲੱਗ ਪਏ ਐ। ਉਹ ਕਿੱਦਾਂ ਆਉਂਦੇ ਆ, ਆਪਾਂ ਅਗਲੇ ਦੀਵਾਨਾਂ ਅੰਦਰ ਵਿਚਾਰਾਂਗੇ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ ਜੀ। ਬੋਲਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਆਪ ਜੀ ਔਰ ਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ।